ਹਾਂਜੀ ਦੋਸਤੋ, ਸੱਜਣੋ ਤੇ ਭਰਾਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? Welcome ਹੋ ਗਿਆ ਸਾਰਿਆਂ ਭਰਾਵਾਂ ਦਾ ਸਾਡੇ ਚੈਨਲ pigeon unplug ਤੇ। ਤੇ ਹੋਰ ਵੀਰੋ, ਕਿਵੇਂ ਚੱਲਦੀ ਸਿਹਤ ਤਬੀਅਤ, ਕਿਵੇਂ ਚੱਲਦੇ ਸਾਰੇ ਸਿਸਟਮ? ਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਵੀਰਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਜੋ ਕਮੈਂਟ ਕਰਦੇ ਆ ਬਹੁਤ ਪੋਜ਼ੀਟਿਵ ਪੋਜ਼ੀਟਿਵ ਤੇ ਬਹੁਤ ਵਧੀਆ ਵੀਡੀਓ ਨੂੰ ਰਿਸਪੌਂਸ ਦਿੱਤਾ, ਜਿਹੜੀਆਂ ਦੋ ਆਈਆਂ ਆਪਣੀਆਂ ਲਾਸਟ ਵੀਡੀਓ। ਚਲੋ ਇਹ ਛੇਤੀ ਛੇਤੀ ਪਾਈਆਂ, ਪਹਿਲਾਂ ਕੁਝ ਰੁਝੇਵਿਆਂ ਜਾਂ ਤੇ ਤਾਂ ਸਮਾਂ ਨਹੀਂ ਲੱਗ ਸਕਿਆ। ਤੇ ਆਹ ਦੋ ਤਿੰਨ ਵੀਡੀਓ ਆਪਾਂ ਥੋੜ੍ਹੀ ਜਿਹੀ ਵਕਫੇ 'ਤੇ ਪਾਈਆਂ ਵਾ ਜਲਦੀ, ਠੀਕ ਹੈ ਜੀ। ਤੇ ਅੱਜ ਵੀ ਬੜਾ ਵਧੀਆ ਮੈਂ ਟੌਪਿਕ ਲੈ ਕੇ ਆਇਆ ਤੁਹਾਡੇ ਵਾਸਤੇ। ਅੱਜ ਕੱਲ੍ਹ ਨਾ ਜਾਨਵਰਾਂ ਨੂੰ, ਕਬੂਤਰਾਂ ਦੇ ਨੂੰ, ਖਾਸ ਕਰਕੇ ਬੱਚਿਆਂ ਨੂੰ ਜਾਂ ਪੱਠਿਆਂ ਨੂੰ, ਵੱਡਿਆਂ ਨੂੰ ਵੀ ਮੈਨੂੰ ਬਹੁਤ, ਲੇਕਿਨ ਵੱਡਿਆਂ ਨੂੰ ਘੱਟ, ਅੱਖਾਂ ਦੀ ਯਾਰ ਬੜੀ ਪ੍ਰੋਬਲਮ ਆਉਂਦੀ ਹੈ। ਮਤਲਬ ਅੱਖਾਂ ਪਾਣੀ ਵਗਣ ਲੱਗ ਜਾਂਦਾ, ਚਿਪਕ ਜਾਂਦੀਆਂ ਅਤੇ ਬਿਲਕੁਲ ਬੰਦ ਹੀ ਹੋ ਜਾਂਦੀਆਂ। ਇੱਥੋਂ ਤੱਕ ਯਾਰ ਕਬੂਤਰ ਐਕਸਪਾਇਰ ਵੀ ਹੋ ਜਾਂਦਾ ਬਾਅਦ 'ਚ, ਠੀਕ ਹੈ ਜੀ। ਅਤੇ ਇਹਦੇ ਰਿਗਾਰਡਿੰਗ ਮੈਂ ਵੀਡੀਓ ਲੈ ਕੇ ਆਇਆ ਯਾਰ, ਐਡਾ ਵਧੀਆ ਤੁਹਾਨੂੰ ਮੈਂ ਅੱਜ ਨੁਕਤਾ ਦੱਸੂ ਨਾ, ਅਜਮਾਇਆ ਅਜਮੂਦਾ ਵੀ ਤੁਹਾਡੇ ਕਬੂਤਰ ਯਾਰ ਅੱਖਾਂ ਤੋਂ ਕੋਈ ਪ੍ਰੋਬਲਮ ਤੁਹਾਨੂੰ ਕਬੂਤਰਾਂ ਦੀ ਨਹੀਂ ਆਉਂਦੀ ਅਤੇ ਨਾ ਅੱਖਾਂ ਦੀ ਪ੍ਰੋਬਲਮ ਤੋਂ ਤੁਹਾਡਾ ਕਬੂਤਰ ਕੋਈ ਐਕਸਪਾਇਰ ਹੋਊਗਾ, ਨਾ ਕੋਈ ਬੱਚਾ, ਠੀਕ ਹੈ ਜੀ। ਅਤੇ ਮੈਂ ਤੁਹਾਨੂੰ ਕਰਕੇ ਵੀ ਦੱਸੂੰਗਾ ਟਰੀਟਮੈਂਟ। ਇੱਕ ਬੱਚੇ ਦੇ ਮੇਰੇ ਹੋਇਆ ਸੀ, ਚਲੋ ਹੋਇਆ, ਨਾਲੇ ਮੈਂ ਕਿਹਾ ਚਲੋ ਮੈਂ ਵੀ ਕਰਨ ਐਸੇ ਨਾਲ ਮੇਰੇ ਮਨ 'ਚ ਆਇਆ ਵੀ ਚਲੋ ਵੀਡੀਓ ਵੀ ਦਿੰਦੇ ਸੱਜਣਾਂ ਨੂੰ, ਜੇ ਕਿਸੇ ਦੇ ਕੰਮ ਆ, ਜੇ ਕਿਸੇ ਜਾਨਵਰ ਦੀ ਜਾਨ ਬਖਸ਼ ਬਚ ਜੇ, ਹੋਰ ਕੀ ਚਾਹੀਦਾ, ਠੀਕ ਹੈ ਜੀ। ਅਤੇ ਮੈਂ ਤੁਹਾਨੂੰ ਪੂਰਾ ਪ੍ਰੈਕਟੀਕਲ ਕਰਕੇ ਦੱਸੂੰਗਾ ਸਾਰਾ ਕੁਝ, ਕਿਵੇਂ ਸਿਸਟਮ ਹੈ ਅਤੇ ਕਿਵੇਂ ਇਹ ਦਵਾਈ ਯੂਜ਼ ਕਰੀਦੀ ਆ, ਠੀਕ ਹੈ, ਅਤੇ ਕਿੱਥੋਂ ਮਿਲਦੀ ਆ ਔਰ ਕੀ ਰੇਟ ਆ, ਸਾਰਾ ਕੁਝ ਦੱਸੂੰਗਾ। ਅਤੇ ਬਾਕੀ ਇਹ ਵੀ ਦੱਸੂੰਗਾ ਵੀ ਬਚਾਅ ਕਿਵੇਂ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਨੂੰ, ਜੇ ਬਿਮਾਰੀ ਆਵੇ ਨਾ, ਪਹਿਲਾਂ ਮੈਂ ਉਹਨਾਂ ਨਾਲ ਬਿਮਾਰੀ ਆਵੇ ਨਾ ਅਤੇ ਲੋੜ ਹੀ ਨਾ ਪਵੇ ਇਹਨਾਂ ਚੀਜ਼ਾਂ ਦੀ, ਠੀਕ ਹੈ। ਹਾਂਜੀ, ਕਬੂਤਰ ਛੱਡੇ ਆਪਾਂ ਕੋਈ ਬਾਰਾਂ ਤੇ ਨੌ ਦਸ, ਆਹੋ ਦੋ ਦਿਨ ਬਹਿ ਗਏ ਆ ਅਤੇ ਆਹੋ ਕੁਛ ਉੱਡਦੇ ਆ। ਇੱਕ ਦਾ ਟਾਈਮ ਹੋ ਚੱਲਿਆ, ਵਧੀਆ ਉੱਡਣ ਡੇ ਕਬੂਤਰ ਆ। ਵਾਹਵਾ ਨਾ ਪੰਜ ਦਸ ਬਾਰਾਂ ਫਰਤਾਂ ਫਿਰਤਾਂ ਹੋ ਗਈਆਂ ਇਹਨਾਂ ਦੀਆਂ। ਅਤੇ ਅੱਜ ਮੈਂ ਥੋੜ੍ਹਾ ਥੋੜ੍ਹਾ ਨਾ ਪਾਣੀ ਦੇ ਕੇ ਛੱਡੇ ਆ ਅਤੇ ਬਹੁਤ ਵਧੀਆ ਫਿਰਨ ਡੇ ਆ। ਆਹ ਦੋ ਤਿੰਨ ਲਗਭਗ, ਇੱਕ ਪੱਠਾ ਉੱਤੇ ਬੈਠਾ ਜਿਹੜਾ ਉਹ ਵੇਖੋ ਪਰਾਂ, ਉਹ ਡੇਲੀ ਲਾਈਦਾ। ਅਤੇ ਆਹ ਫਿਰਤਾਂ ਇਹਨਾਂ ਦੀਆਂ ਨਾ ਵੈਸੇ ਹੀ ਬੁਰਾਈ ਜਾਣ ਡੇ। ਅਤੇ ਦਿਨ ਯਾਰ ਬੜਾ ਲੱਗਾ ਅੱਜ, ਐਵੇਂ ਲੱਗਦਾ ਜਿਵੇਂ ਸਾਲਾ ਨਾ ਜੇਠ ਦਾ ਮਹੀਨਾ ਚੜ੍ਹਿਆ ਹੁੰਦਾ। ਅਤੇ ਆਹ ਵੇਖੋ ਫੇਰ ਚਲ ਗਏ ਤਾਂ ਆਏ ਨਹੀਂ ਵੇ ਤਾਂ ਚਲ ਗਿਆ। ਚਾਰ ਪੰਜ ਸੱਤ ਕਬੂਤਰ ਉੱਡਦੇ ਆ, ਦਸ ਛੱਡੇ ਤਿੰਨ ਬਹਿ ਗਏ ਆ। ਅਤੇ ਚਲੋ ਚੱਲਦੇ ਹਾਂ ਜੀ ਵੀਡੀਓ ਦੇ ਨੈਕਸਟ ਹਿੱਸੇ 'ਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸੂੰਗਾ ਕਿਹੜਾ ਕਬੂਤਰ ਆ, ਉਹਨੂੰ ਦਵਾਈ ਕਿਵੇਂ ਦੇਣੀ ਆ। ਅਤੇ ਸੌਰੀ, ਜਾਂ ਮੈਂ ਪਹਿਲਾਂ ਤੁਹਾਨੂੰ ਦੱਸ ਦੇਣਾ ਵਾ ਜਿਹੜੀ ਦਵਾਈ ਆ, ਤੇ ਬਾਅਦ ਚ ਮੈਂ ਪ੍ਰੈਕਟੀਕਲ ਕਰਕੇ ਦੱਸਦਾ ਕਰਕੇ ਵੀਡੀਓ ਲਾਸਟ ਤੱਕ ਮੇਰੇ ਭਰਾ ਵੇਖਿਓ ਤੇ ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਕਿਹਨੂੰ ਕਿਹਨੂੰ ਇਹ ਦਵਾਈ ਬਾਰੇ ਪਹਿਲਾਂ ਪਤਾ ਸੀ ਤੇ ਜਿਹਨੂੰ ਨਵਾਂ ਲੱਗਾ ਪਤਾ, ਠੀਕ ਹੈ ਜੀ। ਚਲੋ ਜੀ, ਅੱਜ ਚੱਲਦੇ ਹਾਂ ਵੀਡੀਓ ਦੇ ਨੈਕਸਟ ਪਾਰਟ 'ਚ। ਹਾਂਜੀ ਵੀਰ ਜੀ, welcome ਹੋ ਗਿਆ ਜੀ ਵੀਡੀਓ ਦੇ ਆ ਹਿੱਸੇ ਦੇ ਵਿੱਚ ਤੁਹਾਡਾ। ਤੇ ਟੌਪਿਕ ਵੱਲ ਜਾਈਏ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਦੋ ਗੱਲਾਂ ਬੇਨਤੀਆਂ ਕਰਨੀਆਂ ਚਾਹੁੰਦਾ। ਕੋਈ ਗੱਲਾਂ ਕੁਛ ਤੁਹਾਨੂੰ ਪਤਾ ਹੋ ਰਹੀਆਂ ਅੱਜ ਕੱਲ੍ਹ ਆਪਣੇ ਆਲੇ ਦੁਆਲੇ ਕਬੂਤਰਬਾਜ਼ੀ ਦੇ ਸਰਕਲ ਦੇ ਵਿੱਚ ਵੀ। ਤੇ ਉਹ ਕਿਤੇ ਯਾਰ ਬਾਜੀ ਹੁੰਦੀ ਕੋਈ ਹੈ ਨਾ ਕੱਲ੍ਹ ਪਰਸੋਂ, ਤੇ ਉਹ ਜਿਹੜੇ ਆਪਣੇ ਅਹੁਦੇਦਾਰ ਉਹਨਾਂ ਨੇ ਜਾ ਕੇ ਤੇ ਇਹ ਕਿਹਾ ਵੀ ਜਾਂ ਕਬੂਤਰ ਪਲਟ ਕੇ ਛੱਡੋ ਤੇ ਜਾਂ ਫਿਰ ਕਬੂਤਰਾਂ ਨੂੰ ਤੁਸੀਂ ਜਿਹੜਾ ਪਲਟ ਕੇ ਨਹੀਂ ਛੱਡੂਗਾ ਕਿ ਉਹ ਉਸ ਤੋਂ ਦੂਜਾ ਕਬੂਤਰ ਨਹੀਂ ਛੱਡ ਸਕੂਗਾ, ਠੀਕ ਹੈ ਜੀ। ਚਲੋ ਸਾਰਿਆਂ ਨੂੰ ਪਤਾ ਇਸ ਚੀਜ਼ ਬਾਰੇ ਨਾ ਯਾਰ। ਇਹਦੇ ਵਿੱਚ ਮੈਂ ਚਲੋ ਛੋਟਾ ਮੂੰਹ ਵੱਡੀ ਗੱਲ, ਆਪਾਂ ਤੇ ਆਪਣੇ ਕੀ ਰਾਏ ਦੇ ਸਕਦੇ ਹਾਂ। ਚਲ ਫਿਰ ਵੀ ਜੇ ਮੈਂ ਆਪਣਾ ਇੱਕ ਤੁੱਛ ਜਿਹਾ ਵਿਚਾਰ ਦਿੰਦਾ ਨਾ ਵੀ ਯਾਰ ਕਈਆਂ ਬੰਦਿਆਂ ਨੇ ਹੁਣ ਕਬੂਤਰ ਨਹੀਂ ਲਾਏ ਹੁੰਦੇ, ਉਹ ਮਤਲਬ ਉਹਨਾਂ ਦਾ ਵੀ ਯਾਰ ਆਪਣੇ ਵੱਲੋਂ ਮੋਟਿਵ ਵਧੀਆ ਵਾ ਵੀ ਚਲੋ ਨਸ਼ਿਆਂ ਤੋਂ, ਦਵਾਈ ਦਾਰੂ ਤੋਂ ਕਬੂਤਰ ਰਹਿਤ ਹੋਣ, ਇਹਨਾਂ ਤੋਂ ਦੂਰ ਰਹਿ ਕੇ ਲੋਕ ਸਾਫ਼ ਸੁਥਰੀ ਕਬੂਤਰਬਾਜ਼ੀ ਕਰਨ। ਪਰ ਮੇਰੇ ਹਿਸਾਬ ਨਾਲ ਯਾਰ ਮੰਨ ਲਓ ਹੁਣ ਕਈ ਬੰਦਿਆਂ ਨੇ ਕਬੂਤਰ ਪਲਟਣ 'ਤੇ ਨਹੀਂ ਲਾਏ ਹੁੰਦੇ, ਉਹ ਕਬੂਤਰ ਸਵੇਰੇ ਪਲਟ ਕੇ ਨਹੀਂ ਉਡਾਉਂਦੇ, ਮਤਲਬ ਉਹਨਾਂ ਦਾ ਹੱਥ ਹੀ ਇਸ ਤਰੀਕੇ ਨਾਲ ਸੈੱਟ ਹੋਇਆ ਹੁੰਦਾ, ਉਹਨਾਂ ਦੀ ਜਿਹੜੀ ਸਾਂਭ ਸੰਭਾਲ ਇਹੋ ਜਿਹੇ ਤਰੀਕੇ ਦੀ ਕਬੂਤਰ ਨਹੀਂ ਪਲਟਦੇ। ਸਾਡੇ ਤੇ ਕੋਈ ਚੱਕਰ ਨਹੀਂ, ਅਸੀਂ ਤਾਂ ਯਾਰ ਪਲਟ ਕੇ ਵੀ ਛੱਡ ਦਿੰਦੇ ਹਾਂ। ਮੈਂ ਤਾਂ ਸੌ ਦਾ ਸੌ ਪਰਸੈਂਟ ਗਰਮੀ 'ਚ ਕਬੂਤਰ ਸਵੇਰੇ ਪਲਟ ਕੇ ਛੱਡਦਾ। ਮੈਂ ਪਿੱਛੇ ਵੀਡੀਓ 'ਚ ਵੀ ਦੱਸਿਆ ਤੁਹਾਨੂੰ, ਪਲਟਣ ਦੀਆਂ ਵੀਡੀਓ ਸਾਰਾ ਕੁਝ ਬਣਾ ਕੇ ਦੱਸਿਆ। ਮਤਲਬ ਮੈਂ ਉਹਨਾਂ ਬੰਦਿਆਂ ਦੀ ਗੱਲ ਕਰਦਾ ਵਾਂ, ਬੜੇ ਲੋਕ, ਬੜੀ ਉਹਨਾਂ ਦੀ ਸੰਖਿਆ ਜ਼ਿਆਦਾ, ਬੜੇ ਉਹ ਸ਼ੌਕੀਨ ਜ਼ਿਆਦਾ ਵਾ ਜਿਹੜੇ ਕਬੂਤਰ ਪਲਟ ਕੇ ਨਹੀਂ ਛੱਡਦੇ, ਤੇ ਉਹਨਾਂ ਦਾ ਫਿਰ ਯਾਰ ਫਿਰ ਉਹਨਾਂ ਦਾ ਤਾਂ ਅੱਗ ਮਾਰਿਆ ਜਾਣਾ ਯਾਰ, ਉਹ ਫਿਰ ਉਹਨਾਂ ਦਾ ਕੀ ਹੋਊਗਾ ਹੱਲ। ਮੈਂ ਤਾਂ ਚਾਹੁੰਦਾ ਯਾਰ ਇਹਦੇ ਵਿੱਚ ਕੋਈ ਨਾ ਵਿਚਲਾ ਰਸਤਾ ਲੱਭਿਆ ਜਾਵੇ ਜਿਹਦੇ 'ਚ ਉਹਨਾਂ ਦਾ ਵੀ ਕੋਈ ਹੱਲ ਹੋ ਜੇ। ਤੇ ਚਲੋ ਜਿਹੜੇ ਮੋਤਬਰ ਬੰਦੇ ਅੱਗੇ ਲੱਗੇ ਜਾਂ ਅਹੁਦੇਦਾਰ ਆ, ਤੇ ਉਹ ਵੀ ਜੋ ਆਪਣੇ ਇੱਕ ਲੈ ਕੇ ਚੱਲੇ ਆ ਕਿ ਅਸੀਂ ਆਹ ਮੁਹਿੰਮ ਵਿੱਢੀ ਆ ਤੇ ਅਸੀਂ ਇਹਨੂੰ ਇਸ ਚੀਜ਼ ਤੋਂ ਆਪਾਂ ਰਹਿਤ ਕਰਨਾ, ਤੇ ਉਹਨਾਂ ਦਾ ਵੀ ਜਿਹੜਾ ਮੋਟਿਵ ਉਹ ਵੀ ਹੱਲ ਹੋ ਸਕੇ, ਠੀਕ ਹੈ ਜੀ। ਤੇ ਬਾਕੀ ਸਭ ਸਮਝਦਾਰ ਆ ਯਾਰ, ਬਹੁਤ ਬੜੇ ਐਕਸਪੀਰੀਅੰਸ ਖਿਡਾਰੀ ਆ। ਤੇ ਆਪਾਂ ਚੱਲਦੇ ਹਾਂ ਆਪਣੇ ਟੌਪਿਕ। ਜਿਵੇਂ ਕਿ ਸੱਜਣੋ ਮੈਂ ਤੁਹਾਨੂੰ ਪਿੱਛੇ ਦੱਸ ਕੇ ਗਿਆ ਕਿ ਟੌਪਿਕ ਲਿਆਂਦਾ ਆਪਾਂ ਅੱਖਾਂ 'ਤੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਅੱਖਾਂ ਦੇ ਵਿੱਚ ਇਨਫੈਕਸ਼ਨ ਆਉਂਦੀ ਕਿਵੇਂ, ਤੇ ਜੇ ਪਹਿਲਾਂ ਹੀ ਅਸੀਂ ਕਬੂਤਰਾਂ ਨੂੰ ਸੰਭਾਲ ਲਈਏ ਤਾਂ ਇਨਫੈਕਸ਼ਨ ਆਉਂਦੀ ਨਹੀਂ। ਚੱਲ ਫਿਰ ਵੀ ਯਾਰ ਕਿਸੇ ਨਾ ਕਿਸੇ ਕਾਰਨ ਕਰਕੇ ਕੋਈ ਕੁਤਾਹੀ ਰਹਿ ਜਾਂਦੀ ਹੈ ਬੰਦੇ ਕੋਲ ਨਾ, ਤੇ ਆ ਜਾਂਦੀ ਹੈ ਪ੍ਰੋਬਲਮ, ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਜੇ ਪ੍ਰੋਬਲਮਾਂ ਆਉਣ ਤਾਂ ਫਿਰ ਉਹਨਾਂ ਦਾ ਇਲਾਜ ਤਰੀਕੇ ਨਾਲ ਕਰੀਏ ਤੇ ਸਾਡਾ ਕਬੂਤਰ ਸੇਫ ਹੋ ਜਾਂਦਾ, ਠੀਕ ਹੈ ਵੀਰ ਜੀ। ਆਉਂਦੀ ਕਿਵੇਂ ਯਾਰ, ਜਿਸ ਤਰ੍ਹਾਂ ਹੁਣ ਤੁਹਾਨੂੰ ਪਤਾ ਮੌਸਮ ਬਾਰਿਸ਼ ਤੋਂ ਬਾਅਦ ਅੱਜ ਕੱਲ੍ਹ ਨਾ ਮੱਛਰ ਬੜੇ ਹੁੰਦੇ ਆ, ਠੀਕ ਆ। ਖੁੱਡਿਆਂ 'ਚ ਵੀ ਸਫਾ ਸਫਾਈ ਟਾਈਮ ਨਾਲ ਨਾ ਕਰੀਏ, ਖੁੱਡਿਆਂ 'ਚ ਵੀ ਮੱਛਰ ਹੁੰਦੇ ਆ। ਕਰੀਏ ਵੀ ਤੇ ਫਿਰ ਵੀ ਮੱਛਰ ਯਾਰ ਸ਼ਾਮਾਂ ਨੂੰ ਵਧੋ ਵਧੀ ਬਹੁਤ ਮੱਛਰ ਹੁੰਦਾ। ਤੇ ਮੱਛਰ ਜਦੋਂ ਆਹ ਨਾ ਆਹ ਜਿਹੜੀਆਂ ਚੀਜ਼ਾਂ ਬੜੀਆਂ ਨਾਜ਼ੁਕ ਹੁੰਦੀਆਂ, ਅੱਖਾਂ ਹੋ ਗਈਆਂ, ਉਹ ਤੋਂ ਬਾਅਦ ਜਿੱਥੋਂ ਉਹ ਵਿੱਠ ਕਰਦੇ ਕਬੂਤਰ ਉੱਥੇ ਵੀ ਲੜ ਜਾਂਦੇ ਈਵਨ, ਤੇ ਆਹ ਇਹਦੇ ਥੱਲੇ ਪੱਠਿਆਂ ਦੇ ਮੱਛਰ ਜਦੋਂ ਲੜ ਜੇ ਨਾ ਤੇ ਉਹ ਫਿਰ ਭਰ ਜਾਂਦਾ ਵਾ, ਇੱਕ ਹਿਸਾਬ ਦੇ ਪਿਲਪਲੇ ਜਿਹੇ ਬਣ ਜਾਂਦੇ ਆ ਨਾ, ਫੋੜੇ ਬਣ ਜਾਂਦੇ ਆ, ਉਹਨਾਂ 'ਚ ਰੇਸ਼ਾ ਭਰ ਜਾਂਦਾ। ਉਹ ਹੌਲੀ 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 ਇੱਥੇ ਲੜ ਕੇ ਪੂਰਾ ਹੌਲੀ ਹੌਲੀ ਪੂਰੀ ਇਨਫੈਕਸ਼ਨ, ਜਦੋਂ ਅੱਖ ਨੂੰ ਵੀ ਉਹਦਾ ਅਸਰ ਪੈ ਜਾਂਦਾ। ਇੱਕ ਤਾਂ ਕਾਰਨ ਇਹ ਹੁੰਦਾ। ਦੂਜਾ ਕਾਰਨ ਹੈ ਕਬੂਤਰਾਂ 'ਚ ਵੈਸੇ ਕੋਈ ਇਨਫੈਕਸ਼ਨ ਹੁੰਦੀ ਆ, ਗਰਮੀ ਆ ਜੇ ਜਾਂ ਕੋਈ ਪਾਣੀ ਤੋਂ ਜਾਂ ਹਵਾ ਹੋ ਜੇ, ਫਿਰ ਵੀ ਕਬੂਤਰਾਂ ਦੀਆਂ ਅੱਖਾਂ ਖਰਾਬ ਹੋ ਜਾਂਦੀਆਂ। ਚਲੋ ਜਿਵੇਂ ਵੀ ਕਰਕੇ ਤੁਹਾਡੇ ਕਬੂਤਰਾਂ ਦੀਆਂ ਅੱਖਾਂ ਖਰਾਬ ਹੋਣ, ਤੁਹਾਨੂੰ ਅੱਜ ਇਹੋ ਜਿਹੀ ਚੀਜ਼ ਦੱਸਣ ਲੱਗਾ ਬਹੁਤ ਹੀ ਨਾਯਾਬ ਯਾਰ। ਮੈਂ ਮੈਨੂੰ ਵੀ ਕਿਸੇ ਵੀਰ ਨੇ ਦੱਸੀ ਸੀ ਅਤੇ ਉਸ ਤੋਂ ਬਾਅਦ ਮੈਂ ਲਗਾਤਾਰ ਹੀ ਕਬੂਤਰਾਂ ਮੇਰੇ ਕੋਲ ਪੱਕੀ ਪਈ ਹੁੰਦੀ ਆ। ਅਤੇ ਹੁਣ ਆਹ ਇੱਕ ਨੂੰ ਮੁੱਕੀ ਸੀ ਅਤੇ ਇੱਕ ਨੂੰ ਪ੍ਰੋਬਲਮ ਪਈ ਅਤੇ ਕੱਲ੍ਹ ਹੀ ਲੈ ਕੇ ਆਇਆ ਜੀ, ਠੀਕ ਹੈ ਜੀ। ਅਤੇ ਦਵਾਈ ਦਾ ਮੈਂ ਤੁਹਾਨੂੰ ਨਾਮ ਦੱਸ ਦੇਣਾ, ਕਿਸੇ ਵੀ ਮੈਡੀਕਲ ਸਟੋਰ ਤੋਂ ਜਾ ਕੇ। ਆਹ ਵੇਖੋ, ਇਹਦਾ ਮੈਂ ਰੈਪਰ ਵੀ ਲੈ ਕੇ ਆਂਦਾ, ਠੀਕ ਹੈ ਜੀ। ਅਤੇ ਆਹ ਵੇਖੋ, ਆਹ ਮੈਂ ਤੁਹਾਨੂੰ ਇਹਦਾ ਨਾਂ ਦੱਸ ਦੇਣਾ। ਆਹ ਵੇਖੋ, ਆਹ ਦਵਾਈ ਆ, ਛੋਟਾ ਜਿਹਾ ਲਿਖਿਆ ਵਾ ਪੈਡੀਸਟਰੀਅਨ ਐਸ ਐਚ, ਠੀਕ ਹੈ ਜੀ। ਇਹ ਇਹ ਦਵਾਈ ਦਾ ਨਾਮ, ਠੀਕ ਹੈ ਜੀ। ਵੈਟਰਨਰੀ ਸ਼ੋਪ ਤੋਂ ਕਿਤੋਂ ਵੀ ਮਿਲ ਜਾਂਦੀ ਆ। ਆਹ ਵੈਟਰਨਰੀ ਆਹ ਕੋਈ ਵੀਹ ਤੀਹ ਕੁ ਰੁਪਏ ਦੀ ਆਉਂਦੀ ਆ ਟਿਊਬ, ਟਿਊਬ ਹੁੰਦੀ ਆ ਜੀ, ਸਿੱਧੀ ਗੱਲ। ਨਹੀਂ ਤੁਹਾਨੂੰ ਪਤਾ ਲੱਗਦਾ, ਦੁਕਾਨ 'ਤੇ ਜਾਓ ਕਿਸੇ ਵੈਟਰਨਰੀ ਸ਼ੋਪ 'ਤੇ ਜਾਂ ਮੈਡੀਕਲ ਸਟੋਰ 'ਤੇ, ਜਿੱਥੇ ਨਾ ਵੈਟਰਨਰੀ ਦਵਾਈਆਂ ਮਿਲ ਜਾਂਦੀਆਂ, ਉਹਨੂੰ ਕਹੋ ਯਾਰ ਮੱਝਾਂ ਜਾਂ ਗਾਈਆਂ ਥਣਾਂ ਵਾਲੀ ਜਿਹੜੀ ਦਵਾਈ ਹੁੰਦੀ ਹੈ, ਇਹ ਨਾ ਥਣਾਂ ਦੇ ਵਿੱਚ ਜਦੋਂ ਇਨਫੈਕਸ਼ਨ ਹੋ ਜਾਂਦੀ ਨਾ ਅੰਦਰ, ਜਦੋਂ ਆਪਾਂ ਦੁੱਧ ਧਾਰਾਂ ਕੱਢਦੇ ਹਾਂ ਅਤੇ ਉਹਦੇ ਵਿੱਚ ਜ਼ਖਮ ਹੋ ਜਾਂਦੇ, ਉਹਦੇ ਵਾਸਤੇ ਹੁੰਦੀ ਹੈ, ਠੀਕ ਹੈ ਜੀ। ਅਤੇ ਆਹ ਵੇਖੋ, ਇਹਦੇ ਅੱਗੇ ਨਾ ਕੁੱਪੀ ਜਿਹੀ ਲੱਗੀ ਹੁੰਦੀ ਹੈ। ਉਸ ਤੋਂ ਪਹਿਲਾਂ ਆਹ ਆਹ ਢੱਕਣ ਹੁੰਦਾ ਵਾ, ਢੱਕਣ ਖੋਲ੍ਹੀ ਦਾ, ਇਹਦੇ ਵਿੱਚ ਕੁੱਪੀ ਹੁੰਦੀ ਆ, ਤੁਹਾਨੂੰ ਦੱਸ ਦਵਾਂ, ਇਹਦੇ ਵਿੱਚ ਕੁੱਪੀ ਹੁੰਦੀ ਆ। ਆਹ ਲਾ ਕੇ ਕੁੱਪੀ, ਆਹ ਹਰੇ ਰੰਗ ਦੀ ਕੁੱਪੀ ਵਿੱਚ ਕੱਸ ਦਿੱਤੀ। ਵੇਖੋ, ਇਹ ਥਣ ਜਿਹੜਾ ਹੁੰਦਾ ਨਾ, ਉਹਦੇ ਵਿਚਲੇ ਜਿਹੜਾ ਛੇਕ ਹੁੰਦਾ ਉਹਦੇ ਵਿੱਚ ਪਾ ਕੇ ਤੇ ਇਹ ਕਰਨ ਵਾਸਤੇ ਹੁੰਦੀ ਹੈ, ਠੀਕ ਹੈ। ਤੇ ਇਹ ਵੈਸੇ ਕੁੱਪੀ ਪੱਕੀ ਚੜਾ ਕੇ ਰੱਖ ਲਓ, ਤੁਹਾਡੇ ਕਬੂਤਰ ਵੀ ਵੇਖੋ, ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ, ਸਿੱਧਾ ਮੈਂ ਅੱਗੇ ਪਾ ਕੇ ਵੀ ਦੱਸੂਗਾ, ਸਿੱਧਾ ਐਂ ਅੱਖ ਦੇ ਵਿੱਚ ਪਾ ਸਕਦੇ ਤੁਸੀਂ ਕਬੂਤਰ, ਠੀਕ ਹੈ ਜੀ। ਤੇ ਇਹਦਾ ਤੁਸੀਂ ਫਾਇਦਾ ਲੈ ਸਕਦੇ ਜੋ, ਠੀਕ ਹੈ। ਤੇ ਦਵਾਈ ਯਾਰ ਇੰਨੀ ਜ਼ਿਆਦਾ ਕਾਰਗਰ, ਮੈਂ ਤੁਹਾਨੂੰ ਕੀ ਦੱਸਾਂ। ਤੁਸੀਂ ਸ਼ਾਮਾਂ ਨੂੰ ਕਬੂਤਰ ਦੀ ਅੱਖ ਮੰਨ ਦਿਓ, ਰਾਤ ਨੂੰ ਲਾ ਲਓ, ਸਵੇਰ ਨੂੰ ਕਬੂਤਰ ਅੱਖ ਖੋਲ੍ਹ ਲੂਗਾ। ਇਹਦਾ ਲਾਉਣ ਦਾ ਤਰੀਕਾ ਕੀ ਹੈ ਤੁਹਾਨੂੰ ਦੱਸ ਦਿੰਦਾ। ਕਬੂਤਰ ਆ ਨਾ ਜਿਹੜਾ ਤੁਸੀਂ ਫੜਨਾ, ਜਾਂ ਤਾਂ ਟਾਈਮ ਨਾਲ ਹੀ ਜੇ ਟਰੀਟਮੈਂਟ ਹੋ ਗਿਆ ਵਧੀਆ, ਜੇ ਕਬੂਤਰ ਦੀ ਅੱਖ 'ਚ, ਮੈਂ ਅੱਗੇ ਵੀਡੀਓ 'ਚ ਦੱਸੂਗਾ ਵੀ ਪ੍ਰੈਕਟੀਕਲ ਕਰਕੇ, ਅੱਗੇ ਲਾਸਟ ਤੱਕ ਵੀਡੀਓ ਮੇਰੇ ਭਰਾ ਵੇਖੋ, ਵੀਡੀਓ ਸਕਿਪ ਨਾ ਕਰਿਓ, ਲਾਸਟ ਤੱਕ ਜ਼ਰੂਰ ਵੇਖੋ ਵੀਡੀਓ। ਮੈਂ ਪਾ ਕੇ ਵੀ ਦੱਸੂਗਾ, ਇੱਕ ਹੋਇਆ ਮੇਰੇ ਪੱਠੇ ਨੂੰ, ਤੇ ਉਹਨੂੰ ਮੈਂ ਪਾ ਕੇ ਵੀ ਦੱਸੂਗਾ ਵੀ ਕਿਵੇਂ ਟਰੀਟਮੈਂਟ ਕਰਨਾ। ਅੱਖ ਨੂੰ ਪਹਿਲਾਂ ਕੀ ਕਰੋ, ਸਾਫ਼ ਕਰੋ ਚੰਗੀ ਤਰ੍ਹਾਂ। ਜੇ ਉਹਦੇ ਕੋਈ ਰੇਸ਼ਾ ਰੂਸ਼ਾ ਜਾਂ ਭਰਿਆ ਵਾ, ਚੰਗੀ ਤਰ੍ਹਾਂ ਸਾਫ਼ ਕਰ ਕੱਢ ਦਿਓ ਉਹਨੂੰ।
ਕੱਢ ਕੇ ਸਾਫ਼ ਕਰਕੇ ਸਾਫ਼ ਕੱਪੜੇ ਨਾਲ ਫਿਰ ਇਹ ਦਵਾਈ ਪਾਓ, ਫਿਰ ਇਹਦਾ ਫਾਇਦਾ ਜਲਦੀ ਹੁੰਦਾ, ਫਿਰ ਇਹ ਆਪਣਾ ਅਸਰ ਹੋਰ ਜਲਦੀ ਵਿਖਾਉਂਦੀ ਹੈ। ਠੀਕ ਹੈ ਜੀ। ਤੇ ਪਾ ਕੇ ਕਬੂਤਰ ਨੂੰ ਥੋੜ੍ਹਾ ਅਲੱਗ ਰੱਖੋ ਦੂਜੇ ਕਬੂਤਰਾਂ ਨਾਲੋਂ। ਠੀਕ ਹੈ। ਇੱਕ ਵਾਰੀ ਸਵੇਰੇ ਪਾਓ, ਇੱਕ ਵਾਰੀ ਸ਼ਾਮ ਨੂੰ ਪਾਓ। ਠੀਕ ਆ। ਤੇ ਮੈਨੂੰ ਬੜੀ ਉਮੀਦ ਦੋ ਤਿੰਨ ਦਿਨਾਂ 'ਚ ਕਬੂਤਰ ਤੁਹਾਡਾ ਸੈੱਟ ਹੋ ਜਾਊਗਾ। ਤੇ ਇੱਕ ਨਾਲ ਗੋਲੀ ਆਉਂਦੀ ਆ, ਗੋਲੀ ਵੀ ਤੁਹਾਨੂੰ ਮੈਂ ਦੱਸ ਦਿੰਦਾ ਵਾਂ। ਗੋਲੀ ਐਨਰੋਫਲੋਕਸੀਸਿਨ ਦਾ ਸਾਲਟ ਲੈ ਲਓ ਕੋਈ ਵੀ, ਜਾਂ ਸੈਪਟਰੋਨ ਦੀ ਗੋਲੀ ਲੈ ਲਓ, ਉਹਦੇ ਚਾਰ ਹਿੱਸੇ ਕਰ ਲਓ। ਜੇ ਤੇ ਵੱਡਾ ਪੱਠਾ ਵਾ, ਉਹਨੂੰ ਚੌਵਾਂ ਚੋਂ ਇੱਕ ਹਿੱਸਾ ਦੇ ਦਿਓ ਦਾਣਿਆਂ ਤੋਂ ਬਾਅਦ ਸਵੇਰੇ ਤੇ ਇੱਕ ਸ਼ਾਮਾਂ ਨੂੰ। ਤੇ ਜੇ ਬੱਚਾ ਵਾ ਪੱਠਾ ਛੋਟਾ, ਉਹਨੂੰ ਇੱਕੋ ਹੀ ਦਿਓ ਅੱਧਾ ਹਿੱਸਾ ਸ਼ਾਮ ਰਾਤ ਨੂੰ ਪੈਣ ਲੱਗਿਆ, ਤੇ ਬੜੀ ਜਲਦੀ ਜਿਹੜਾ ਵਿੱਚ ਰੇਸ਼ਾ ਰੂਸ਼ਾ ਐਂ ਸੁੱਕ ਜੂਗਾ ਤੇ ਜਲਦੀ ਆਰਾਮ ਆ ਜੂ। ਠੀਕ ਹੈ ਜੀ। ਤੇ ਇਹੀ ਆਪਣੀ ਅੱਜ ਦੀ ਵੀਡੀਓ, ਤੇ ਉਮੀਦ ਕਰਦਾ ਵਾਂ ਕਿ ਬਹੁਤ ਵਧੀਆ ਲੱਗੀ ਹੋਊ ਤੁਹਾਨੂੰ। ਤੇ ਚਲੋ ਚੱਲੀਏ ਹੁਣ ਵੀਡੀਓ ਦੇ ਨੈਕਸਟ ਪਾਰਟ ਦੇ ਵਿੱਚ, ਤੁਹਾਨੂੰ ਮੈਂ ਦੱਸਦਾ ਵਾਂ ਇੱਕ ਪੱਠਾ ਫੜ ਕੇ ਲਿਆ ਕੇ ਉਹਨੂੰ ਦਵਾਈ ਲਾ ਕੇ ਕਿ ਕਿਵੇਂ ਦਵਾਈ ਲੱਗਦੀ ਹੈ ਤੇ ਕਿਵੇਂ ਦਾ ਟ੍ਰੀਟਮੈਂਟ ਕਰਨਾ। ਚਲੋ ਚੱਲੀਏ ਵੀਡੀਓ ਦੇ ਨੈਕਸਟ ਪਾਰਟ 'ਚ। ਹਾਂਜੀ ਵੀਰ ਜੀ, ਆਹ ਵੇਖੋ ਜੀ ਪੱਠੇ ਦੀ ਅੱਖ ਖਰਾਬ ਹੋਈ। ਜਿਵੇਂ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸ ਗਿਆ ਪਿੱਛੇ ਵੀ ਕਿਵੇਂ ਇਹਨਾਂ ਦੀ ਅੱਖਾਂ ਖਰਾਬ ਹੁੰਦੀਆਂ ਵਾ ਤੇ ਉਹ ਤੋਂ ਰੋਕਥਾਮ ਕਰੀਏ। ਚਲੋ ਹੋ ਗਈਆਂ ਤੇ ਕੋਈ ਚੱਕਰ ਨਹੀਂ ਆ, ਜੇ ਪ੍ਰੋਬਲਮ ਪਈ ਆ ਤੇ ਉਹਨੂੰ ਆਪਾਂ ਇਲਾਜ ਵੀ ਕਰਾਂਗੇ। ਤੇ ਇਹਨੂੰ ਸਭ ਤੋਂ ਪਹਿਲਾਂ ਤੁਸੀਂ ਕਿ ਸਾਫ਼ ਕੱਪੜੇ ਨਾਲ ਸਾਫ਼ ਕਰਨਾ। ਆਹ ਅੱਖ ਬਿਲਕੁਲ ਸਹੀ ਹੈ ਜੀ, ਆਹ ਕਾਫੀ ਖਰਾਬ ਹੋਈ। ਠੀਕ ਹੈ। ਸਾਫ਼ ਕਰਕੇ ਦਵਾਈ ਜਿਹੜੀ ਮੈਂ ਤੁਹਾਨੂੰ ਦੱਸੀ ਆ, ਜਿਵੇਂ ਦੱਸੀ ਆ ਵੇਖੋ ਕਿ ਅੱਗੇ ਲਾ ਲੈਣੀ ਹੈ ਕੁੱਪੀ ਜੀ। ਠੀਕ ਹੈ। ਤੇ ਇਹਨੂੰ ਇੱਥੋਂ ਫੜ ਲੈਣਾ, ਫੜ ਕੇ ਤੇ ਰੱਬ ਕਰੇ ਤੁਹਾਡਾ ਭਲਾ। ਆਹ ਵੇਖੋ ਅੱਖ ਆ, ਤੇ ਅੱਖ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਇਹਨੂੰ ਪਾ ਦੇਣਾ। ਆਹ ਵੇਖੋ, ਠੀਕ ਹੈ ਜੀ, ਪੂਰੀ ਤਰ੍ਹਾਂ ਭਰ ਦੇਣੀ ਹੈ। ਠੀਕ ਹੈ। ਉੱਤੇ ਵੀ ਲਾ ਦੇਣੀ ਮਾੜੀ ਜਿਹੀ ਜ਼ਖਮਾਂ 'ਤੇ। ਠੀਕ ਹੈ ਜੀ, ਲੱਗ ਗਈ। ਤੇ ਇਹਨੂੰ ਛੱਡ ਦੇਣਾ ਕਬੂਤਰ ਆਪੇ ਅੱਖ 'ਚ ਜਿੰਨੀ ਪੈਣੀ ਪੈ ਜਾਣੀ ਆ, ਬਾਕੀ ਇਹਨੇ ਅੱਖ ਉੱਖ ਆਪਣੀ ਖੋਲ੍ਹਣੀ, ਅੱਖ ਸੈੱਟ ਹੋ ਜਾਣੀ। ਠੀਕ ਹੈ ਜੀ। ਤੇ ਇਹ ਹੈ ਜੀ ਤਰੀਕਾਕਾਰ ਲਾਉਣ ਦਾ। ਹਾਂਜੀ ਵੀਰ ਜੀ, ਤੇ ਬਾਕੀ ਤੁਸੀਂ ਵੇਖ ਲਈ ਹੈ ਸਾਰੀ ਵੀਡੀਓ, ਮੈਂ ਤੁਹਾਨੂੰ ਡਿਟੇਲ 'ਚ ਦੱਸ ਦਿੱਤਾ ਵਾ ਕਿਹੜੀ ਦਵਾਈ ਆ, ਕਿੱਥੋਂ ਮਿਲਦੀ ਆ, ਕਿਵੇਂ ਇਹਨੂੰ ਯੂਜ਼ ਕਰਨਾ, ਜਾਂ ਇਹ ਪ੍ਰੋਬਲਮ ਆਉਂਦੀ ਕਿਵੇਂ ਆ, ਇਸ ਤੋਂ ਕਬੂਤਰ ਸਾਡੇ ਰਹਿਤ ਕਿਵੇਂ ਹੋ ਸਕਦੇ ਆ। ਤੇ ਐਂਡ 'ਤੇ ਤੁਹਾਨੂੰ ਲਾ ਕੇ ਵੀ ਕਬੂਤਰ ਨੂੰ ਪ੍ਰੈਕਟੀਕਲ ਦੱਸਿਆ ਵੀ ਐਵੇਂ ਦਵਾਈ ਇਹਨੂੰ ਆਪਾਂ ਯੂਜ਼ ਕਰਾ ਸਕਦੇ ਹਾਂ। ਤੇ ਇੰਨਾ ਹੀ ਕਹਿੰਦਾ ਹੋਇਆ ਫਿਰ ਵੀਡੀਓ ਲੰਮੀ ਹੋ ਜਾਂਦੀ ਯਾਰ, ਤੇ ਆਪਾਂ ਵੀਡੀਓ ਤੋਂ ਹੁਣ ਅੱਜ ਦੀ ਵੀਡੀਓ ਸਮਾਪਤ ਕਰਦੇ ਹਾਂ ਤੇ ਮੇਬੀ ਜਲਦੀ ਮਿਲਦੇ ਹਾਂ ਨੈਕਸਟ ਕਿਸੇ ਵਧੀਆ ਟੌਪਿਕ ਦੇ ਨਾਲ। ਤੇ ਜੇ ਕਿਸੇ ਸੱਜਣ ਦੇ ਮਨ 'ਚ ਹੋਵੇ ਯਾਰ ਵੀ ਆਹ ਟੌਪਿਕ ਕਵਰ ਨਹੀਂ ਹੋਇਆ ਅਜੇ ਤੱਕ, ਜਾਂ ਇੱਥੇ ਕੋਈ ਡਿਸਕਸ਼ਨ ਕਰਨ ਵਾਲੇ, ਤਾਂ ਉਹ ਜ਼ਰੂਰ ਦੱਸੋ ਕਮੈਂਟਾਂ 'ਚ, ਉੱਤੇ ਆਪਾਂ ਜਲਦੀ ਡਿਸਕਸ਼ਨ ਕਰਾਂਗੇ। ਤੇ ਜਲਦੀ ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਵਾਸਤੇ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।